ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਬੀਤੇ ਦਿਨੀਂ ਪਿੰਡ ਗੁੱਜਰਾਂ ਵਿਖੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਮੌਤਾਂ ਕਰਕੇ ਆਪਣੇ ਸਾਰੇ ਰੁਝੇਵੇਂ ਸਮਾਪਤ ਕਰਕੇ ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ।
ਹੱਕ 'ਚ ਨਾ ਸੈਂਟਰ ਦੀ ਸਰਕਾਰ ਹੈ, ਨਾ ਇੱਥੋਂ ਦੀ ਸਰਕਾਰ ਹੈ। ਮੈਂ ਇੱਥੋਂ ਦਾ ਮੈਂਬਰ ਪਾਰਲੀਮੈਂਟ ਹਾਂ, ਮੈਂ ਲਿਖ ਕੇ ਭੇਜਿਆ ਹੋਇਆ, ਬਿਆਨ ਦਿੱਤੇ ਹੋਏ ਹੈ ਕਿ ਗਰੀਬਾਂ ਦਾ ਬਹੁਤ ਬੁਰਾ ਹਾਲ ਹੈਗਾ। ਉਹਨਾਂ ਦੇ ਕੋਲੇ ਤਾਂ ਘਰ ਵੀ ਨਹੀਂ ਹੈਗਾ, ਜੇ ਘਰ ਹੈਗਾ ਤੇ ਉੱਥੇ ਰਾਤ ਨੂੰ ਉਹਨਾਂ ਦੀ ਗਊ ਵੀ ਵਿੱਚੇ ਪੈਂਦੀ ਹੈ, ਜਵਾਈ ਤੇ ਕੁੜੀ ਵੀ ਉੱਥੇ ਪੈਂਦੇ ਨੇ। ਮੈਂ ਕਿਹਾ ਆਹ ਕੋਈ ਜ਼ਿੰਦਗੀ ਹੈ ਨਾ ਗਰੀਬਾਂ ਆਦਮੀਆਂ ਦੀ? ਤੇ ਇਹ ਤਾਂ ਸਾਰੇ ਗਰੀਬ ਆਦਮੀ ਮਾਰੇ ਗਏ। ਇਹ ਪਤਾ ਨਹੀਂ ਇਹ ਸ਼ਰਾਬ ਇਹ ਕਿਵੇਂ, ਇਹਦੀ ਜੜ੍ਹ ਕਿੱਥੇ ਸੀ ਤੇ ਸਾਡੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਸੀਆਈਡੀ ਹੈ, ਪੁਲਿਸ ਹੈ, ਰੈਵਨਿਊ ਡਿਪਾਰਟਮੈਂਟ ਹੈ, ਪਟਵਾਰੀ ਹੈ, ਇਹਦਾ ਪਤਾ ਕਿਉਂ ਨਹੀਂ ਲੱਗਿਆ ਹੈਗਾ? ਇਹ ਤਾਂ ਬੜੀ ਅਜੀਬ ਗੱਲ ਹੈ, ਜਦੋਂ ਐਕਸਾਈਜ਼ ਮਿਨਿਸਟਰ ਇੱਥੋਂ ਦੇ ਹੈਗੇ ਹੈ, ਚੀਫ ਮਿਨਿਸਟਰ ਸਾਹਿਬ ਸਾਡੇ ਇੱਥੋਂ ਦੇ ਹੈ, ਤਾਂ ਇਹ ਬਹੁਤ ਬਦਨਾਮੀ ਦੀ ਗੱਲ ਹੈ ਕਿ ਇਸ ਇਲਾਕੇ ਦੇ ਵਿੱਚ ਇਹੋ ਜਿਹਾ ਜ਼ਬਰ ਹੋ ਜੇ ਤੇ ਗਰੀਬਾਂ ਦੇ ਛੋਟੇ ਛੋਟੇ ਇਹ ਬੱਚੇ ਮਰ ਜਾਣ। ਇਹ ਮੈਂ ਇੱਥੇ ਦੇਖਿਆ ਜਵਾਨ ਬੀਬੀਆਂ ਜਿਹੜੀਆਂ ਹੁਣ ਇਹ ਜਿਨ੍ਹਾਂ ਦੇ ਘਰ ਵਾਲੇ ਮਰ ਗਏ ਆ, ਉਹਨਾਂ ਦਾ ਬੱਚਾ ਉਹਨਾਂ ਦਾ ਜਿਊਣ ਕਿਵੇਂ ਸਾਂਭੂਗਾ ਕੋਈ ਨਾ ਕੋਈ।
ਸਰ, ਉਰੇ ਹਸਪੀਟਲ ਦੇ ਵਿੱਚੋਂ ਇੱਕ ਬੰਦਾ ਭੱਜ ਜਾਂਦਾ ਜਿਹੜਾ ਦਾਖਲ ਸੀ, ਉਹਨੂੰ ਪ੍ਰਸ਼ਾਸਨ ਨੇ ਲੱਭਣ ਦੀ ਕੋਸ਼ਿਸ਼ ਕਰਨ ਦੀ ਬਜਾਏ 3 ਘੰਟੇ ਗੌਰ ਹੀ ਨਹੀਂ ਕੀਤੀ, ਉਹਦੀ ਡੈਥ ਹੋ ਗਈ। ਜਦੋਂ ਮੀਡੀਆ ਨੇ ਗੱਲ ਕਰੀ ਐਸਐਮਓ ਨਾਲ, ਉਹਨਾਂ ਨੇ ਫੋਨ ਚੱਕਣਾ ਮੁਨਾਸਬ ਨਹੀਂ ਸਮਝ ਲਿਆ। ਫਿਰ ਡੀਸੀ ਸਾਹਿਬ ਨੂੰ ਫੋਨ ਕਰਿਆ, ਫਿਰ ਪ੍ਰਸ਼ਾਸਨ ਹਰਕਤ ਆਇਆ, 3 ਘੰਟਿਆਂ ਬਾਅਦ ਲਾਸ਼ ਚੱਕੀ।
ਮੈਂ ਤਾਂ ਜੀ ਸਰਕਾਰ ਨੂੰ ਲਿਖਿਆ ਕਿ ਸਾਡੇ ਹਸਪਤਾਲ ਜਿੰਨੇ ਵੀ ਆਪਣੇ ਹੈਗੇ ਆ, ਸ਼ੇਰਪੁਰ, ਧਨੌਲੇ, ਇੱਥੇ ਧੂਰੀ, ਜਿੱਥੇ ਜਿੱਥੇ ਵੀ ਹੈਗੇ ਆ, ਉਹਨਾਂ ਦੇ ਵਿੱਚ ਕੋਈ ਡਾਕਟਰ ਹੈ ਨਹੀਂ, ਕੋਈ ਮਸ਼ੀਨਾਂ ਹੈ ਨਹੀਂ, ਕੋਈ ਕੁਛ ਨਹੀਂ ਹੈਗਾ ਤੇ ਬਹੁਤ ਬੁਰਾ ਹਾਲ ਹੈਗਾ। ਇਹ ਸੀਐਮ ਦਾ ਇਲਾਕਾ ਹੈ ਤੇ ਮੈਂ ਤਾਂ ਇਹ ਸਰਕਾਰ ਨੂੰ ਲਿਖਤੀ ਤੌਰ ਦੇ ਉੱਤੇ ਦੱਸਿਆ ਕਿ ਇੱਥੋਂ ਦਾ ਜਿਹੜਾ ਮੈਡੀਕਲ ਪ੍ਰਬੰਧ ਹੈ ਉਹ ਬਿਲਕੁਲ ਖਰਾਬ ਹੈ ਤੇ ਆਹ ਜਿਹੜੇ ਗਰੀਬ ਆਦਮੀ ਹੈ ਜਿਹੜੇ ਟੈਂਕੀਆਂ ਤੇ ਚੜ੍ਹੇ ਸੀਗੇ, ਇਹ ਸਾਰੇ ਮੈਂ ਲਾਹੇ ਹੈ ਔਰ ਇਹਨਾਂ ਦੀਆਂ ਰਿਪੋਰਟਾਂ ਪੰਜਾਬ ਗਵਰਨਮੈਂਟ ਨੂੰ ਭੇਜੀਆਂ ਕਿ ਇਹ ਸਾਰਾ ਕੁਝ ਠੀਕ ਹੋ ਸਕਦਾ ਜੇ ਇਹਨਾਂ ਦੀ ਗੱਲ ਸੁਣੋ। ਛੋਟੀਆਂ ਜਿਹੀਆਂ ਗੱਲਾਂ, ਪਰ ਇਹਨਾਂ ਨੂੰ ਨੌਕਰੀਆਂ ਤੋਂ ਕੱਢਿਆ ਗਿਆ ਤੇ ਡੀਸੀ ਦਾ ਹੁਕਮ ਹੈ ਕਿ ਹਰੇਕ ਮਜ਼ਦੂਰ ਨੂੰ 14,500 ਰੁਪਈਆ ਮਹੀਨਾ ਮਿਲੇਗਾ ਪਰ ਬਿਲਕੁਲ ਜਦੋਂ ਵੀ ਇਹ ਕੰਮ ਤੇ ਜਾਂਦੇ ਹੈ, ਇਹਨਾਂ ਨੂੰ ਉਹ ਰਕਮ ਵਸੂਲ ਹੀ ਨਹੀਂ ਹੁੰਦੀ ਹੈਗੀ। ਬਹੁਤ ਥੋੜ੍ਹਾ ਪੈਸਾ ਦਿੱਤਾ ਜਾਂਦਾ ਜਦੋਂ ਇਹ ਗੱਡੀਆਂ ਲੱਦਦੇ ਹੈ ਜਾਂ ਗੱਡੀਆਂ ਤੋਂ ਸਮਾਨ ਲਾਹੁੰਦੇ ਹੈ। ਇੱਥੇ ਤਾਂ ਬਿਲਕੁਲ ਗਦਰ ਹੋਇਆ ਪਿਆ ਹੈਗਾ।
ਸਰ, ਤੁਸੀਂ ਮੈਂਬਰ ਪਾਰਲੀਮੈਂਟ ਹੋ, ਕਿਸੇ ਐਸਐਸਪੀ ਜਾਂ ਸਿਵਲ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਹੈ ਇਹ ਮਜ਼ਦੂਰਾਂ ਦੇ ਧਰਨੇ ਪ੍ਰਤੀ?
ਇਹ ਮੈਂ ਸਾਰੀ ਕੀਤੀ ਹੈ। ਸਾਡਾ ਇਹ ਨੈਬੀ ਸਾਹਿਬ ਹੈ ਐਗਜ਼ੈਕਟਿਵ ਦਾ ਮੈਂਬਰ, ਉਹ ਜਾ ਕੇ ਕਰਕੇ ਆਇਆ, ਲਿਖਤੀ ਤੌਰ ਤੇ ਦੇ ਕੇ ਆਏ ਹੈ, ਸਾਰਾ ਕੁਝ ਹੋਇਆ। ਸਰਕਾਰ ਨੂੰ ਭੇਜੀਆਂ ਸਾਰੀਆਂ ਚੀਜ਼ਾਂ। ਮੇਰੇ ਤੋਂ ਤੁਸੀਂ ਕਾਪੀ ਲੈ ਲਿਓ ਕਿਸੇ ਵੇਲੇ। ਸਾਰੀਆਂ ਚੀਜ਼ਾਂ ਜੋ ਕੁਛ ਅੱਜ ਹੋ ਰਿਹਾ ਹੈ, ਇਹ ਸਾਰੀਆਂ ਲਿਖਤੀ ਤੌਰ ਦੇ ਉੱਤੇ ਸਰਕਾਰ ਨੂੰ ਭੇਜੀਆਂ ਹੋਈਆਂ।
Thank you.